ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ Punjab TV Prime. ਬੀਤੇ ਕੱਲ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਫਿਲਮੀ ਅੰਦਾਜ਼ ਦੇ ਵਿੱਚ ਇੱਕ ਕਿਡਨੈਪਿੰਗ ਹੁੰਦੀ ਹੈ ਤੇ ਇਸ ਕਿਡਨੈਪਿੰਗ ਦੀ ਰਿਪੋਰਟ police ਨੂੰ ਲਿਖਵਾਈ ਜਾਂਦੀ ਹੈ ਤੇ ਜਿਸ ਤੋਂ ਮਾਤਰ 6 ਘੰਟੇ ਦੇ ਅੰਦਰ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਤਿੰਨ ਵਿਅਕਤੀਆਂ ਨੂੰ police ਵੱਲੋਂ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਦਰਅਸਲ ਬੀਤੇ ਕੱਲ ਐਡਵੋਕੇਟ ਤੇਜਾ ਸਿੰਘ ਵੱਲੋਂ ਇੱਕ police ਨੂੰ ਸ਼ਿਕਾਇਤ ਦਿੱਤੀ ਜਾਂਦੀ ਹੈ ਕਿ ਸੰਦੀਪ ਨੱਡਾ ਨੂੰ ਕੁਝ ਵਿਅਕਤੀਆਂ ਵੱਲੋਂ ਅਗਵਾ ਕਰ ਲਿਆ ਜਾਂਦਾ ਹੈ। ਉਹਨਾਂ ਨੇ ਦੱਸਿਆ ਕਿ ਸੰਦੀਪ ਨੱਡਾ ਨੂੰ ਪਹਿਲਾਂ ਫੋਨ ਆਉਂਦਾ ਹੈ ਤੇ ਉਸ ਨੂੰ ਕਿਹਾ ਜਾਂਦਾ ਹੈ ਕਿ ਉਹ ਕਾਗਜ਼ਾਤ ਲੈਣ ਦੇ ਲਈ ਪੈਟਰੋਲ ਪੰਪ ਮਜਾਰਾ ਵਿਖੇ ਆ ਜਾਣ ਤੇ ਜਿਸ ਤੋਂ ਬਾਅਦ ਦੁਬਾਰਾ ਫਿਰ ਉਸ ਨੂੰ ਫੋਨ ਆਉਂਦਾ ਹੈ ਕਿ ਥੋੜਾ ਅੱਗੇ ਆ ਜਾਓ। ਜਦੋਂ ਉਹ ਡੀਸੀ ਭੱਠਾ ਦੇ ਲਾਗੇ ਪਹੁੰਚਦੇ ਹਨ ਤਾਂ ਦੋ ਅਣਪਛਾਤੇ ਨਕਾਬਪੋਸ਼ ਬੰਦੇ ਉਹਨਾਂ ਨੂੰ ਰੋਕਣ ਦਾ ਇਸ਼ਾਰਾ ਕਰਦੇ ਹਨ। ਤਾਂ ਸੰਦੀਪ ਕੁਮਾਰ ਨੇ ਜਦੋਂ ਮੋਟਰਸਾਈਕਲ ਰੋਕਿਆ ਤਾਂ ਇੱਕ ਬੰਦੇ ਨੇ ਮੋਟਰਸਾਈਕਲ ਦੀ ਚਾਬੀ ਖੋਹ ਲਈ। ਐਨੇ ਦੇਰ ਨੂੰ ਇੱਕ ਹਿਮਾਚਲ ਨੰਬਰ ਗੱਡੀ i20 HP 12P 8267 ਉਹਨਾਂ ਦੇ ਕੋਲ ਆ ਕੇ ਰੁਕਦੀ ਹੈ ਤੇ ਜਿਸ ਦੇ ਵਿੱਚੋਂ ਤਿੰਨ ਚਾਰ ਹੋਰ ਵਿਅਕਤੀ ਨਿਕਲਦੇ ਹਨ, ਜਿਨ੍ਹਾਂ ਦੇ ਵਿੱਚੋਂ ਇੱਕ ਵਿਅਕਤੀ ਨੇ ਕੁਹਾੜਾ ਚੁੱਕਿਆ ਹੋਇਆ ਸੀ ਤੇ ਉਹ ਸੰਦੀਪ ਨਾਲ ਹੱਥੋਂ ਪਾਈ ਕਰਨ ਲੱਗ ਪਏ ਅਤੇ ਜਾਨੋਂ ਮਾਰਨ ਦੀਆਂ ਧਮਕੀਆਂ ਦੇਣ ਲੱਗ ਪਏ ਤੇ ਉਹਨਾਂ ਨੇ ਸੰਦੀਪ ਕੁਮਾਰ ਨੂੰ ਧੱਕੇ ਨਾਲ ਜ਼ਬਰਦਸਤੀ ਗੱਡੀ ਦੇ ਵਿੱਚ ਸੁੱਟ ਕੇ ਸ਼੍ਰੀ ਕੀਰਤਪੁਰ ਸਾਹਿਬ ਵੱਲ ਨੂੰ ਗੱਡੀ ਭਜਾ ਲਈ, ਜਿਸ ਤੋਂ ਬਾਅਦ police ਨੇ ਵੱਖ-ਵੱਖ ਧਾਰਾਵਾਂ ਦੇ ਤਹਿਤ 5-6 ਅਣਪਛਾਤੇ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਤੇ ਜਿਸ ਤੋਂ ਬਾਅਦ police ਨੇ ਮੁਸਤੈਦੀ ਦਿਖਾਉਂਦੇ ਹੋਏ ਮਾਤਰ 6 ਘੰਟੇ ਦੇ ਅੰਦਰ ਨਾਲਾਗੜ੍ਹ ਹਿਮਾਚਲ ਪ੍ਰਦੇਸ਼ ਤੋਂ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਸੰਦੀਪ ਕੁਮਾਰ ਨੂੰ ਉਹਨਾਂ ਦੇ ਕੋਲੋਂ ਸਹੀ ਸਲਾਮਤ ਛੁਡਵਾ ਲਿਆ ਗਿਆ ਹੈ। ਤੇ ਚਲੋ ਆਓ ਤੁਹਾਨੂੰ ਸੁਣਾਉਂਦੇ ਹਾਂ ਕਿ ਵਧੇਰੇ ਜਾਣਕਾਰੀ ਦਿੰਦੇ ਹੋਏ ਥਾਣਾ ਮੁਖੀ ਦਾਨਿਸ਼ਵੀਰ ਸਿੰਘ ਨੇ ਕੀ ਜਾਣਕਾਰੀ ਸਾਂਝੀ ਕੀਤੀ। ਸ਼੍ਰੀ ਅਨੰਦਪੁਰ ਸਾਹਿਬ ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।
ਇਹ ਕੱਲ ਸਾਨੂੰ ਸਾਡੇ ਸੋਰਸਿਸ ਰਾਹੀਂ ਇੱਕ ਪਤਾ ਲੱਗਿਆ ਸੀਗਾ ਕਿ ਡੀਸੀ ਦੇ ਭੱਠੇ ਲਾਗੇ ਜਿਹੜਾ ਇੱਕ ਕੋਈ ਹੱਥਾਪਾਈ ਵੀ ਹੋਈ ਹੈ ਤੇ ਇੱਕ ਸੰਦੀਪ ਨੱਡਾ ਨਾਮ ਦਾ ਵਿਅਕਤੀ ਹੈਗਾ, ਅਗੰਮਪੁਰ ਦਾ ਰਹਿਣ ਵਾਲਾ ਹੈ, ਜਿਹੜਾ ਐਸਡੀਐਮ ਆਫਿਸ ਜਿਹੜੇ ਏਜੰਟੀ ਦਾ ਕੰਮ ਕਰਦੇ ਨੇ ਤੇ ਉਹਨਾਂ ਨੂੰ ਕੁਝ ਜਿਹੜੇ ਨੌਜਵਾਨ ਆ, ਉਹਨਾਂ ਨੇ ਹੱਥਾਪਾਈ ਕੀਤੀ ਹੈ ਤੇ ਆਪਣੀ ਕਾਰ ਦੇ ਵਿੱਚ ਪਾ ਕੇ ਅਬਡਕਟ ਕਰਕੇ ਲੈ ਕੇ ਗਏ ਨੇ। ਤੇ ਉਸ ਤੋਂ ਬਾਅਦ ਅਸੀਂ ਅਫਸਰਾਂ ਨਾਲ ਨਾਲ ਦੀ ਨਾਲ ਨੌਲੇਜ 'ਚ ਲਿਆ ਕੇ ਜਿਹੜਾ ਵੱਖ-ਵੱਖ ਟੀਮਾਂ ਬਣਾਈਆਂ ਤੇ ਵੱਖ-ਵੱਖ ਟੀਮਾਂ ਬਣਾ ਕੇ ਜਿਹੜਾ ਹੈਗਾ ਆ, ਜੋ ਵੀ ਸਾਡੇ ਕੋਲ ਇਨਫੋਰਮੇਸ਼ਨ ਸੀਗੀ, ਸਾਡੇ ਸੋਰਸਿਸ ਰਾਹੀਂ ਜੋ ਜੋ ਸਾਨੂੰ ਪਤਾ ਲੱਗਦਾ ਰਿਹਾ, ਉਸ ਸਾਈਡ ਨੂੰ ਆਪਾਂ ਟੀਮ ਨੂੰ ਮੂਵ ਕਰਦੇ ਰਹੇ। ਉਸ ਤੋਂ ਬਾਅਦ ਸਾਨੂੰ ਇਹ ਵੀ ਪਤਾ ਲੱਗਿਆ, ਇਹਨਾਂ ਨੇ ਜਿਹੜਾ ਹੈਗਾ ਨਾਲਾਗੜ੍ਹ ATM ਤੋਂ ਜਿਹੜਾ ਇਹ ਨੱਡਾ ਜੀ ਸੀਗੇ, ਇਹਨਾਂ ਦਾ ATM ਉੱਥੇ ਯੂਜ਼ ਕੀਤਾ। ਉਸ ਤੋਂ ਬਾਅਦ ਜਿਹੜੇ ਸਾਡੇ ਚੌਂਕੀ ਇੰਚਾਰਜ ਸਾਹਿਬ ਸੀਗੇ, ਉਹਨਾਂ ਦੀ ਪਾਰਟੀ ਉੱਥੇ ਮੂਵ ਕੀਤੀ ਤੇ ਉੱਥੇ ਜਾ ਕੇ ਜਿਹੜਾ ਇਹਨਾਂ ਨੂੰ ਬਿਲਕੁਲ ਹੀ ਸੇਫਲੀ ਜਿਹੜਾ police ਨੇ ਰਿਕਵਰ ਕੀਤਾ ਤੇ ਜਿਹੜੀ ਗੱਡੀ ਵਾਰਦਾਤ ਵਿੱਚ ਯੂਜ਼ ਕੀਤੀ ਗਈ ਸੀਗੀ i20, ਉਹਨੂੰ ਵੀ ਰਿਕਵਰ ਕਰ ਲਿਆ ਜੀ ਮੌਕੇ ਤੋਂ ਤੇ ਤਿੰਨ ਜਿਹੜੇ ਇਹਦੇ ਵਿੱਚ ਦੋਸ਼ੀ ਸੀਗੇ, ਉਹ ਵੀ ਅਰੈਸਟ ਕੀਤੇ ਗਏ ਨੇ। ਜਿਹੜੇ ਬਾਕੀ ਹੋਰ ਦੋ ਦੋਸ਼ੀ ਨੇ, ਉਹਨਾਂ ਬਾਰੇ ਜਿਹੜੀ ਹੈਗੀ ਹੈ ਜਾਂਚ ਅਸੀਂ ਕਰ ਰਹੇ ਹਾਂ।
ਪ੍ਰਾਈਮਾ ਫੇਸੀ ਇਨਵੈਸਟੀਗੇਸ਼ਨ ਤੋਂ ਕੀ ਲੱਗ ਰਿਹਾ ਕਿ ਮਾਮਲਾ ਅਬਡਕਸ਼ਨ ਦਾ ਕੀ ਪਿੱਛੇ ਕਾਰਨ, ਕੀ ਕਹਾਣੀ ਕੀ?
ਐਕਚੁਅਲੀ ਇਹ ਪਹਿਲਾਂ ਨੋਨ ਸੀਗੇ, ਕੋਈ ਲਾਇਸੈਂਸ ਬਣਾਉਣ ਦੇ ਪੈਸੇ ਦਿੱਤੇ ਸੀਗੇ ਤੇ ਉਹਦੇ ਵਿੱਚ ਜਦੋਂ ਸੁਰਜੀਤ ਸਿੰਘ, ਜਿਹੜੇ ਇਹਨਾਂ ਦੇ ਨਾਲ ਸੀਗੇ ਬੰਦੇ, ਐਡਵੋਕੇਟ ਸੀਗੇ ਸੁਰਜੀਤ ਸਿੰਘ ਤੇਜਾ, ਉਹਨਾਂ ਨੇ ਵੀ ਸਾਨੂੰ ਜੋ ਇਨਫੋਰਮੇਸ਼ਨ ਦਿੱਤੀ ਕਿ ਕੋਈ ਪਹਿਲਾਂ ਹੀ ਕੋਲ ਆਈ ਸੀਗੀ, ਕੋਲ ਕਰਕੇ ਇਹਨਾਂ ਨੂੰ ਬੁਲਾਇਆ ਗਿਆ, ਫਿਰ ਚੱਕ ਕੇ ਲੈ ਕੇ ਗਏ ਆ। ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ, ਉਹਦੇ ਵਿਦਇਨ 6 ਆਵਰ ਜਿਹੜਾ ਹੈਗਾ ਆ, ਅਸੀਂ ਜਿਹੜਾ ਬੰਦਾ ਵੀ ਰਿਕਵਰ ਕਰ ਲਿਆ, ਕਾਰ ਵੀ ਰਿਕਵਰ ਕਰ ਲਈ ਤੇ ਜਿਹੜੇ ਦੋਸ਼ੀ ਆ ਉਹ ਵੀ ਫੜ ਲਏ ਸੀ।
ਸਰ, ਕਿਸੇ ਪ੍ਰਕਾਰ ਦੀ ਮੁਸ਼ਕਲ ਤਾਂ ਨਹੀਂ ਆਈ ਕਿ ਜੇ ਅਦਰ ਕੇਸ ਤੋਂ ਸੋਲਵ ਕੀਤਾ ਗਿਆ, ਅਦਰ ਸਟੇਟ ਤੋਂ?
ਪੈਸੇ ਦੇ ਲੈਣ ਦੇਣ ਦੀ ਵੀ ਕੋਈ ਗੱਲ ਆਈ ਹੈ?
ਨਹੀਂ, ਜਿਹੜਾ ਅਦਰ ਸਟੇਟ ਦੀ police ਸੀਗੀ ਨਾਲਾਗੜ੍ਹ ਦੀ, ਉਹਨਾਂ ਦੇ ਵੀ ਸਾਨੂੰ ਬਹੁਤ ਸਪੋਰਟ ਰਹੀ ਹੈ ਤੇ ਵਿਦ ਦਾ ਕੋਲੈਬੋਰੇਸ਼ਨ ਸਾਰੇ ਦੀ ਮਦਦ ਨਾਲ, ਜਿਹੜੇ ਅਫਸਰਾਂ ਸਾਹਿਬਾਨ ਦੀ ਗਾਈਡੈਂਸ ਨਾਲ ਜਿਹੜਾ ਇਹਨੂੰ ਵਧੀਆ ਤਰੀਕੇ ਨਾਲ ਸੋਲਵ ਕੀਤਾ ਗਿਆ।
ਲਾਇਸੈਂਸ ਤੋਂ ਬਿਨਾਂ ਕੋਈ ਪੈਸੇ ਦਾ ਲੈਣ ਦੇਣ ਵੀ ਹੈ? ਕਿਉਂਕਿ ਲਾਇਸੈਂਸ ਤਾਂ 5-700 ਦੀ ਸਾਰੀ ਗੱਲ ਹੁੰਦੀ ਹੈ, ਇਸ ਤੋਂ ਬਿਨਾਂ ਕੋਈ ਹੋਰ ਪੈਸੇ ਦਾ ਲੈਣ ਦੇਣ?
ਉਹ ਅਜੇ ਉਸ ਸੰਬੰਧੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ, ਉਹ ਔਨਗੋਇੰਗ ਇਨਵੈਸਟੀਗੇਸ਼ਨ। ਹੁਣ ਵੀ ਉਹਨਾਂ ਦਾ police ਰਿਮਾਂਡ ਲਿਆ ਗਿਆ ਹੈ ਤੇ ਜੋ ਵੀ ਅੱਗੇ ਤੱਥ ਆਉਣਗੇ ਇਨਵੈਸਟੀਗੇਸ਼ਨ 'ਚ, ਉਸ ਸੰਬੰਧੀ ਕਾਰਵਾਈ ਕੀਤੀ ਜਾਊਗੀ।
ਸਰ, ਏਟੀਐਮ ਚੋਂ ਕਿੰਨੇ ਪੈਸੇ ਕਢਾਏ ਗਏ ਜੀ ਉੱਥੇ ਨਾਲਾਗੜ੍ਹ ਜੀ?
ਉੱਥੇ ਦੋ ATM ਹੈਗੇ ਨੇ, ਉਹਨਾਂ ਵਿੱਚੋਂ 10-10 ਹਜ਼ਾਰ ਰੁਪਏ ਕਢਾਇਆ ਹੈ, ਉਹ ਵੀ ਅਸੀਂ ਰਿਕਵਰ ਕਰ ਲਿਆ।
ਕੋਈ ਕੁੱਟਮਾਰ ਵੀ ਉਹਨਾਂ ਦੇ ਨਾਲ ਜਿਹੜੀ ਕੀਤੀ ਗਈ ਹੈ ਜੀ?
ਹਾਂਜੀ।
ਤੇ ਕੋਈ ਉਹਨੂੰ ਹਥਿਆਰ ਵਗੈਰਾ ਬਰਾਮਦ ਹੋਏ?
ਹਥਿਆਰ ਸੀਗੇ ਜੀ।
ਲੈਣ ਦੇਣ ਕਿੰਨੇ ਕੁ ਦਾ ਸੀਗਾ ਜੀ?
ਤੇ ਸੀਨੀਅਰ ਇਸ ਵੇਲੇ ਹਸਪਤਾਲ 'ਚ ਹੈ ਜਾਂ ਘਰ ਹੈ?
ਹੈ ਜੀ?
ਹਸਪੀਟਲ ਹੈ ਜਾਂ ਘਰ ਹੈ?
ਨਹੀਂ, ਘਰੇ।
ਸਰ, ਲੈਣ ਦੇਣ ਕਿੰਨੇ ਕੁ ਦਾ ਸੀ?
ਲੈਣ ਦੇਣ ਜੋ ਸੀਗਾ ਉਹ 20,000 ਰੁਪਏ ਅਜੇ ਕਢਾਏ ਸੀਗੇ, ਉਹ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ।
ਰਿਮਾਂਡ ਦਾ ਕਿੰਨੇ ਦਿਨ ਦਾ ਰਿਮਾਂਡ?
ਅਜੇ ਪੇਸ਼।